ਮਾਰਕੀਟ ਕਮੇਟੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਚੌਕੀਦਾਰ ਪ੍ਰਭ ਨੇ ਉੱਚ ਅਧਿਕਾਰੀਆਂ ਤੇ ਲਗਾਏ ਵੱਡੇ ਇਲਜ਼ਾਮ, ਕਿਹਾ ਹੈ ਕਿ ਮੇਰੇ ਨਾਲ ਕੀਤਾ ਜਾਂਦਾ ਹੈ ਜਾਤੀ ਵਿਤਕਰਾ, ਮੇਰੀ ਡਿਊਟੀ ਰਾਤ ਚੌਕੀਦਾਰੀ ਦੀ ਹੈ, ਚੌਕੀਦਾਰੀ ਤੋਂ ਇਲਾਵਾ ਦਿਨ ਦੀ ਡਿਊਟੀ ਵੀ ਲਗਾਈ ਜਾਂਦੀ ਹੈ। ਇਸ ਸੰਬੰਧੀ ਫੋਨ ਤੇ ਮਾਰਕੀਟ ਕਮੇਟੀ ਦੇ ਸਕੱਤਰ ਅਤੇ ਹੋਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ। ਆਓ ਸੁਣਾਉਂਦੇ ਹਾਂ ਤੁਹਾਨੂੰ ਦੋਹਾਂ ਧਿਰਾਂ ਦੀ ਕੀਤੀ ਗੱਲਬਾਤ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan ਦੀ ਇਹ ਖਾਸ ਰਿਪੋਰਟ।
ਅਹ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਪ੍ਰਭਦੀਪ ਸਿੰਘ।
ਹਾਂ, ਕੀ ਮਸਲਾ ਹੈ?
ਮੇਰਾ ਜੀ ਮਸਲਾ ਇਹ ਆ, ਮੈਂ ਪ੍ਰਭਦੀਪ ਸਿੰਘ ਪੁੱਤਰ ਸ਼੍ਰੀ ਸਰਦੂਲ ਸਿੰਘ, ਵਾਸੀ ਸ਼੍ਰੀ ਹਰਗੋਬਿੰਦਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਦਾ ਮਾਰਕੀਟ ਕਮੇਟੀ ਵਿੱਚ ਮੈਂ ਸੱਤ ਬਾਰਾਂ ਦੋ ਹਜ਼ਾਰ ਗਿਆਰਾਂ ਨੂੰ ਤਰਸ ਦੇ ਆਧਾਰ ਤੇ ਆਇਆ ਸੀ। ਮੇਰੀ ਇਹ ਬੇਨਤੀ ਹੈ ਜੀ, ਮੈਂ ਐਸਸੀ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹਾਂ ਜੀ। ਮੇਰੇ ਨਾਲ ਸਕੱਤਰ ਮਾਰਕੀਟ ਕਮੇਟੀ ਵੱਲੋਂ ਬਹੁਤ ਜ਼ਿਆਦਾ ਧੱਕਾ ਕੀਤਾ ਜਾਂਦਾ ਜੀ। ਮੈਂ ਦਸ ਸਾਲ ਇਕੱਲੇ ਨੇ ਰਾਤ ਦੀ ਡਿਊਟੀ ਨਿਭਾਈ ਆ ਜੀ, ਜੋ ਕਿ ਦਫ਼ਤਰ ਮਾਰਕੀਟ ਕਮੇਟੀ ਸ਼੍ਰੀ ਹਰਗੋਬਿੰਦਪੁਰ ਵਿੱਚ ਦੋ ਚੌਂਕੀਦਾਰ ਹਨ। ਤੇ ਮੈਂ ਅਫਸਰਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਮੇਰੀ ਮੈਂ ਦਸ ਸਾਲ ਇਕੱਲੇ ਨੇ ਰਾਤ ਦੀ ਡਿਊਟੀ ਕੀਤੀ ਸੀ। ਮੈਂ ਸੈਕਟਰੀ ਸਾਹਿਬ ਨੂੰ ਵੀ ਇੱਕ ਬੇਨਤੀ ਕੀਤੀ ਸੀ, ਚੇਅਰਮੈਨ ਮਾਰਕੀਟ ਕਮੇਟੀ ਨੂੰ ਵੀ ਕੀਤੀ ਸੀ, ਜ਼ਿਲ੍ਹਾ ਮੰਡੀ ਅਫਸਰ ਗੁਰਦਾਸਪੁਰ ਨੂੰ ਵੀ ਬੇਨਤੀ ਕੀਤੀ ਸੀ, ਪਰ ਮੇਰੀ ਕਿਸੇ ਨੇ ਨਹੀਂ ਸੁਣੀ। ਮੈਂ ਸੈਕਟਰੀ ਹਰਸੁਖ ਸਿਮਰਨ ਨੂੰ ਇੱਕ ਬੇਨਤੀ ਕੀਤੀ ਸੀ ਕਿ ਸਰ, ਮੇਰੀ ਇਹ ਬੇਨਤੀ ਹੈ ਜੀ, ਮੈਂ ਦਸ ਸਾਲ ਇਕੱਲੇ ਨੇ ਡਿਊਟੀ ਹੀ ਨਿਭਾਈ। ਸੈਕਟਰੀ ਹਰਸੁਖ ਸਿਮਰਨ ਨੇ ਇਹ ਫੈਸਲਾ ਕੀਤਾ ਜੀ ਕਿ ਤੁਹਾਡੀ ਮੈਂ ਤਿੰਨ ਤਿੰਨ ਮਹੀਨੇ ਦੀ ਡਿਊਟੀ ਲ- ਲਗਾ ਦੂੰਗਾ। ਚਲੋ ਮੈਂ ਉਹ ਗੱਲ ਤੇ ਆ ਗਿਆ ਜੀ। ਮੈਂ ਸਰ ਨੂੰ ਕਿਹਾ, ਸਰ, ਮੈਂ ਦਸ ਸਾਲ ਇਕੱਲੇ ਨੇ ਡਿਊਟੀ ਕੀਤੀ ਹੈ ਜੀ, ਤੇ ਚਲੋ ਤੁਹਾਡੇ ਕਹਿਣ ਤੇ ਜੀ ਮੈਂ ਤਿੰਨ ਤਿੰਨ ਮਹੀਨੇ ਡਿਊਟੀ ਕਰੀ ਜਾਵਾਂਗਾ ਜੀ।
ਟੋਟਲ ਕਿੰਨੇ ਚੌਕੀਦਾਰ ਨੇ?
ਦੋ ਚੌਂਕੀਦਾਰ ਜੀ ਮਾਰਕੀਟ ਕਮੇਟੀ ਦੇ ਵਿੱਚ। ਤੇ ਚਲੋ ਮੈਂ ਇਹ ਫੈਸਲਾ ਕਰ ਲਿਆ ਕਿ ਚਲੋ ਤਿੰਨ ਤਿੰਨ ਮਹੀਨੇ ਹਰ ਦੋਵੇਂ ਜਣੇ ਕਰੀ ਜਾਵਾਂਗੇ। ਤੇ ਸੈਕਟਰੀ ਸੁੱਖ ਸਿਮਰਨ ਨੇ ਇੱਕ ਆਰਡਰ ਜਾਰੀ ਕੀਤੇ। ਪਹਿਲਾਂ ਜੀ ਮੈਂ ਆਪਣੀ ਇਹ ਐਪਲੀਕੇਸ਼ਨ ਦਿੱਤੀ ਜੀ, ਤੇ ਦੂਸਰਾ ਜੀ ਸੈਕਟਰੀ ਮਾਰਕੀਟ ਕਮੇਟੀ ਨੇ ਹਰਸੁੱਖ ਨੇ ਤਿੰਨ ਤਿੰਨ ਮਹੀਨੇ ਦੀ ਡਿਊਟੀ ਲਈ ਜੀ, ਜਿਹਦੇ ਵਿੱਚ ਵਿਦ ਪ੍ਰੂਫ ਆ ਮੇਰੇ ਕੋਲ ਜੀ। ਠੀਕ ਹੈ ਜੀ। ਫਿਰ ਮੈਂ ਆਪਣੀ ਡਿਊਟੀ ਦੇ ਬਾਰੇ ਸੈਕਟਰੀ ਅਮਰਪਾਲ ਨੂੰ ਇਹ ਗੱਲ ਦੱਸੀ ਕਿ ਜੀ ਹੁਣ ਮੇਰੇ ਗਿਆਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਤਿੰਨ ਮਹੀਨੇ ਹੋ ਗਏ ਨੇ। ਸੈਕਟਰੀ ਹਰਸੁੱਖ ਸਮ- ਅਹ ਸੈਕਟਰੀ ਅਮਰਪਾਲ ਨੇ ਡਿਊਟੀ ਦੇ ਵੱਲ ਕੋਈ ਗੌਰ ਨਹੀਂ ਕੀਤਾ ਜੀ। ਮੈਂ ਇੱਕ ਪੱਤਰ ਵੀ ਜਾਰੀ ਕਰਕੇ ਡਾਕ ਰਾਹੀਂ ਰਜਿਸਟਰੀ ਵੀ ਕਰਾਈ ਤੇ ਮੇਰੀ ਕੋਈ ਗੱਲ ਦਾ ਇਹਨੇ ਜ਼ਿਕਰ ਨਹੀਂ ਕੀਤਾ ਜੀ। ਮੈਂ ਆਪਣੇ ਡੀਐਮਓ ਸਾਹਿਬ ਨੂੰ ਵੀ WhatsApp ਰਾਹੀਂ ਸੰਦੇਸ਼ ਦਿੱਤਾ ਕਿ ਸਰ, ਮੇਰਾ ਨਾਲ ਧੱਕਾ ਹੋਣ ਦਿਆ ਜੀ, ਮੇਰੇ ਮੇਰੇ ਵੱਲ ਵੇਖੋ ਜੀ, ਕਿਉਂਕਿ ਮੈਂ ਐਸਸੀ ਜਮਾਤੀ ਨਾਲ ਸੰਬੰਧਿਤ ਹਾਂ ਜੀ, ਮੇਰੇ ਨਾਲ ਧੱਕਾ ਕੀਤਾ ਜਾਂਦਾ ਜੀ।
ਜ਼ਿਲ੍ਹਾ ਮੰਡੀ ਅਫਸਰ ਨੇ ਵੀ ਮੇਰੀ ਗੱਲ ਦਾ ਗੌਰ ਨਹੀਂ ਕੀਤਾ, ਸਗੋਂ ਪੱਲਾ ਝਾੜ ਕੇ ਰੱਖਤਾ ਜੀ। ਤੇ ਮੈਂ ਪੰਜਾਬ ਸਰਕਾਰ ਵੀ ਅੱਗੇ ਬੇਨਤੀ ਕਰੂੰਗਾ, ਵੱਡੇ ਅਫਸਰਾਂ ਤੱਕ ਵੀ ਜਾਊਂਗਾ ਤੇ ਮੈਂ ਮਾਣਯੋਗ ਐਸਸੀ ਕਮਿਸ਼ਨ ਚੇਅਰਮੈਨ ਗੜੀ ਸਾਹਿਬ ਕੋ ਵੀ ਆਪਣਾ ਪੱਖ ਰੱਖੂੰਗਾ ਜੀ। ਮੇਰੇ ਨਾਲ ਧੱਕਾ ਕੀਤਾ ਜਾਂਦਾ ਕਿਉਂਕਿ ਮੈਂ ਗਰੀਬ ਬੰਦਾ ਵਾਂ ਜੀ, ਇਹ ਜਨਰਲ ਬੰਦੇ ਆ ਜੀ। ਜਦੋਂ ਵੀ ਡਿਊਟੀ ਲੱਗਦੀ ਆ ਜੀ, ਇਹ ਡਿਊਟੀ ਆਪਣੀ ਕਟਾ ਲੈਂਦੇ ਆ, ਮੇਰੀ ਲਾ ਦਿੰਦੇ ਜੀ। ਵੇਖੋ, ਮੈਂ ਰਾਤ ਦੀ ਡਿਊਟੀ ਵੀ ਕਰਨ ਦਿਆਂ ਤੇ ਛੱਬੀ ਜਨਵਰੀ ਦੀ ਹੁਣ ਫਿਰ ਚਾਰ ਦਿਨ ਡਿਊਟੀ ਮੇਰੀ ਲਗਾ ਦਿੱਤੀ ਗਈ ਆ। ਮੇਰੇ ਕੋਲ ਉਹਦੀ ਇੱਕ ਕਾਪੀ ਵੀ ਮੌਜੂਦ ਵਾ।
ਕੀ ਮੰਗ ਕਰਦੇ ਨੇ?
ਮੈਂ ਇਹੀ ਮੰਗ ਕਰਦਾ ਵਾ ਕਿ ਮੇਰੇ ਨਾਲ ਜੋ ਧੱਕਾ ਹੁੰਦਾ ਵਾ ਗਰੀਬ ਸਮਝ ਕੇ, ਤੇ ਇਹ ਜਿਹੜੇ ਆਪਣੇ ਅਮ, ਦੂਜੇ ਮੁਲਾਜ਼ਮ ਆ, ਵੱਡੇ ਅਫਸਰਾਂ ਨਾਲ ਸੰਬੰਧ ਰੱਖਦੇ ਆ ਤੇ ਮੇਰੀ ਡਿਊਟੀ ਵੀ ਲਗਾ ਦਿੰਦੇ ਆ ਤੇ ਮੇਰੇ ਨਾਲ ਧੱਕਾ ਬਹੁਤ ਜ਼ਿਆਦਾ ਕੀਤਾ ਜਾਂਦਾ। ਮੈਂ ਪ੍ਰੈਸ ਰਾਹੀਂ ਇਹ ਸੂਚਨਾ ਦਿੰਦਾ ਜੀ, ਜੋ ਮੇਰੇ ਨਾਲ ਧੱਕਾ ਕੀਤਾ ਜਾਂਦਾ ਵਾ, ਮੇਰੇ ਨਾਲ ਧੱਕਾ ਨਾ ਹੋਵੇ ਜੀ। ਮੈਂ ਪੰਜਾਬ ਸਰਕਾਰ ਤੱਕ ਵੀ ਪਹੁੰਚੂਗਾ, ਵੱਡੇ ਅਫਸਰਾਂ ਤੱਕ ਵੀ ਪਹੁੰਚੂਗਾ। ਮੇਰੀ ਧੰਨਵਾਦ ਜੀ।
ਹਾਂਜੀ।
ਮੈਂ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹਾਂ ਜੀ। ਵੇਖੋ, ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜਾਂਦਾ ਵਾ। ਵੇਖੋ ਜੀ, ਇੱਕ ਲੇਖਾਕਾਰ ਵੱਲੋਂ ਪ੍ਰਭਜੋਤ ਸਿੰਘ ਚੌਂਕੀਦਾਰ ਨੂੰ ਆਪਣੇ ਨਾਲ ਡਿਊਟੀ ਲਗਾਈ ਗਈ ਹੈ ਜੀ। ਮੇਰੇ ਨਾਲ ਧੱਕਾ ਕੀਤਾ ਜਾਂਦਾ ਹੈ ਜੀ। ਮੈਂ ਰਾਤ ਦੀ ਡਿਊਟੀ ਵੀ ਸੋਲਾਂ ਘੰਟੇ ਕਰਕੇ ਤੇ ਡਬਲ ਡਿਊਟੀ ਕਰਾਂ, ਛੱਬੀ ਜਨਵਰੀ ਤੇ ਵੀ ਮੇਰੀ ਡਿਊਟੀ ਲਗਾ ਦਿੱਤੀ ਹੈ ਜੀ।
ਕਿਹਦੇ ਵੱਲੋਂ ਡਿਊਟੀ ਲਗਾਈ ਹੈ ਜੀ?
ਸਕੱਤਰ ਮਾਰਕੀਟ ਕਮੇਟੀ ਵੱਲੋਂ ਜੀ। ਦੋ ਹਜ਼ਾਰ ਬਾਈ ਦੇ ਵਿੱਚ ਮੇਰਾ ਐਕਸੀਡੈਂਟ ਹੋਇਆ ਸੀ, ਜੋ ਕਿ ਮੇਰੀ ਉੱਥੇ ਵੀ ਡਿਊਟੀ ਲਗਾਈ ਗਈ ਗੁਰਦਾਸਪੁਰ। ਮੇਰੀ ਲੱਤ ਟੁੱਟੀ ਸੀ, ਮੈਂ ਹਾਕੀ ਫੜ ਕੇ ਔਖਾ ਹੋ ਕੇ ਇੰਨੀ ਦੂਰ ਗਿਆ। ਸੱਤ ਵਜੇ ਮੈਨੂੰ ਸਕੱਤਰ ਦਾ ਸਕੱਤਰ ਬਲਵੀਰ ਸਿੰਘ ਬਾਜਵੇ ਦਾ ਫੋਨ ਆਇਆ, ਜੇ ਤੂੰ ਨਾ ਆਇਆ ਤੇ ਤੇਰੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ ਜੀ। ਉਦੋਂ ਵੀ ਮੇਰੀ ਲੱਤ ਟੁੱਟੀ ਦੇ ਵਿੱਚ ਉ- ਉਦੋਂ ਵੀ ਮੈਨੂੰ ਹਰਾਸਮੈਂਟ ਕੀਤਾ ਜੀ।
ਹੁਣ ਜਿਹੜੀ ਡਿਊਟੀ ਲਗਾਈ ਗਈ ਹੈ ਤੁਹਾਡੀ, ਉਹਦੇ ਬਾਰੇ ਕਿਵੇਂ ਤੁਹਾਨੂੰ ਪਤਾ ਲੱਗਾ ਵੀ ਡਿਊਟੀ ਲਗਾਈ ਗਈ?
ਮੈਨੂੰ ਇੱਕ ਬਲਕਾਰ ਸਿੰਘ ਨੇ ਮੈਸੇਜ ਕੀਤਾ ਜੀ ਕਿ ਤੇਰੀ ਡਿਊਟੀ ਜਿਹੜੀ ਛੱਬੀ ਜਨਵਰੀ ਤੇ ਉੱਥੇ ਗੁਰਦਾਸਪੁਰ ਲਗਾਈ ਗਈ ਆ। ਵੇਖੋ ਜੀ, ਮੇਰੇ ਕੋਲ ਸਬੂਤ ਆ। ਫਿਰ ਅੱਜ ਮਿਤੀ ਬਾਈ ਨੂੰ ਮੈਨੂੰ ਲੇਖਾਕਾਰ ਦਾ ਫੋਨ ਆਇਆ ਕਿ ਤੂੰ ਆਪਣੀ ਫੋਟੋਆਂ ਭੇਜ। ਮੈਨੂੰ ਦਬਕੇ ਮਾਰ ਕੇ ਕਹਿੰਦਾ ਕਿ ਆ ਤੇਰੀ ਡਿਊਟੀ ਗੁਰਦਾਸਪੁਰ ਵਾ। ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਡਿਊਟੀ ਨਾਈਟ ਵਾ ਜੀ, ਮੈਂ ਰਾਤ ਦੀ ਡਿਊਟੀ ਕਰਕੇ ਕਿ ਕਿੰਨੇ ਵਜੇ, ਮੈਂ ਨੌ ਵਜੇ ਤੱਕ ਮੇਰੀ ਡਿਊਟੀ ਬਣਦੀ ਆ, ਸਾਰੇ ਇੱਥੇ ਦਸ ਸਾਢੇ ਦਸ ਵਜੇ ਪਹੁੰਚਦੇ ਆ ਜੀ ਦਫ਼ਤਰ, ਤੇ ਮੈਂ ਕਿਹੜੇ ਵੇਲੇ ਜਾਊਂਗਾ ਜੀ? ਮੇਰੇ ਕੋਲ ਡਬਲ ਡਿਊਟੀ ਨਹੀਂ ਹੁੰਦੀ, ਕਿਉਂਕਿ ਮੇਰੇ ਨਾਲ ਧੱਕਾ ਕੀਤਾ ਜਾਂਦਾ ਵਾ।
ਵੇਖੋ ਜੀ, ਮੇਰੀ ਨੌ ਵਜੇ ਤੱਕ ਡਿਊਟੀ ਸਵੇਰੇ ਬਣਦੀ ਆ ਤੇ ਮੁਲਾਜ਼ਮ ਦਸ ਸਾਢੇ ਦਸ ਵਜੇ ਤੱਕ ਆਉਂਦੇ ਆ। ਤੇ ਮੈਨੂੰ ਹੁਣ ਲੇਖਾਕਾਰ ਅਮਰਿੰਦਰ ਸਿੰਘ ਦਾ ਵੀ ਫੋਨ ਆਇਆ ਕਿ ਆਪਣੀਆਂ ਫੋਟੋਆਂ ਭੇਜ। ਵੇਖੋ ਜੀ, ਮੈਂ ਆਪਕੋ ਰਿਕਾਰਡ ਕੋਲ ਵਾ, ਇੰਨੇ ਸੈਕਿੰਡ ਗੱਲ ਹੋਈ ਆ ਜੀ। ਮੈਨੂੰ ਕਹਿੰਦਾ ਕਿ ਆਪਣਾ ਰਿਕਾਰਡ ਭੇਜ। ਮੈਂ ਕਿਹਾ ਜੀ ਮੇਰੀ ਨਾਈਟ ਡਿਊਟੀ ਹੈ ਜੀ। ਵੇਖੋ, ਅਮਰਪਾਲ ਸਕੱਤਰ ਨੂੰ ਵੀ ਮੈਂ ਫੋਨ ਕੀਤਾ ਜੀ ਤੇ ਉਹਨਾਂ ਨੂੰ ਮੈਂ ਕਿਹਾ ਕਿ ਮੇਰੀ ਡਿਊਟੀ ਖਤਮ ਹੋ ਗਈ ਹੈ ਜੀ ਗਿਆਰਾਂ ਇੱਕ ਨੂੰ। ਤੇ ਉਹਨਾਂ ਨੇ ਪਹਿਲਾਂ ਮੇਰਾ ਫੋਨ ਚੱਕਿਆ ਨਹੀਂ ਜੀ। ਜਦੋਂ ਚੱਕਿਆ ਤੇ ਮੈਨੂੰ ਕਹਿੰਦਾ ਤੂੰ ਛੁੱਟੀ ਜਾਣਾ ਜਾ ਤੇ ਤੇਰੀ ਡਿਊਟੀ ਬਾਰੇ ਨਾ ਇਹ ਗੱਲ ਕਰ। ਮੈਂ ਸਕੱਤਰ ਨੂੰ, ਮੇਰੇ ਕੋਲ ਵੀਡੀਓ ਵੀ ਉਹਦੇ ਕੋਲ ਹੈਗੀ ਹੈ ਮੇਰੇ ਕੋਲ, ਆਹ ਵੇਖੋ ਜੀ ਉਹਦੀ ਵੀਡੀਓ।
ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਵਧੀਆ।
ਤੇ ਉਹ ਪ੍ਰਭ ਬੋਲਣ ਡਿਆ ਜੀ।
ਹਾਂ ਦੱਸ।
ਤੇ ਉਹ ਮੈਂ ਸਰ ਡਿਊਟੀ ਲਾਈ ਨਹੀਂ ਅੱਜ ਦੀ?
ਕਿਹੜੀ
ਉਹਦੀ ਰਾਤ ਦੀ ਇਹ।
ਤੂੰ ਛੁੱਟੀ ਕਹਿਣ ਡਿਆ ਨਾ, ਮੇਰੀ ਛੁੱਟੀ ਤਾਂ ਤੇਰੀ ਆਈ ਨਹੀਂ।
ਨਹੀਂ, ਛੁੱਟੀ ਮੈਂ ਪੰਦਰਾਂ ਤਰੀਕ ਨੂੰ ਲੈਣੀ, ਪੰਦਰਾਂ ਤੋਂ ਮੇਰੇ ਫੰਕਸ਼ਨ ਵਾ ਆਪਣੇ ਰਿਸ਼ਤੇਦਾਰਾਂ ਦੇ ਪ੍ਰੋਗਰਾਮ ਪੰਦਰਾਂ ਸੋਲਾਂ ਦਾ।
ਤੇ ਤੂੰ ਛੁੱਟੀ ਦੇ ਦਿੰਦਾ ਨਾ, ਫਿਰ ਮੈਂ ਉਹਨੇ ਦਿਨਾਂ ਦੀ ਡਿਊਟੀ ਲਾ ਦਿੰਦਾ।
ਨਹੀਂ ਚਲੋ, ਨਹੀਂ ਉਹ ਨਹੀਂ ਗੱਲ, ਉਹ ਨਹੀਂ ਗੱਲ, ਮੈਂ ਕਿਹਾ ਹੁਣ ਕੜੀ ਤਿੰਨ ਮਹੀਨੇ ਉਹਦੀ ਰਾਤ ਦੀ ਡਿਊਟੀ ਬਣਨੀ ਨਾ।
ਛੁੱਟੀ ਤਾਂ ਦੇ ਦੇਣੀ। ਯਾਰ ਉਹ ਬੰਨੀ ਨਹੀਂ ਬੰਨੀ, ਵੇਖ ਲਾ ਕੀ ਆ, ਤੇ ਤੈਨੂੰ ਛੁੱਟੀ ਤਾਂ ਥੋੜੀ ਜਿਹੀ ਰੋਕ ਸਕਦੇ ਆ।
ਨਹੀਂ ਛੁੱਟੀ ਤੇ ਚਲੋ, ਨਹੀਂ ਛੁੱਟੀ ਤੇ ਚਲੋ ਮੇਰੀ ਜਦੋਂ ਬਣਦੀ ਉਹ ਤੇ ਮੈਂ ਲੈ ਲੈਣੀ ਆ, ਤੇ ਪਰ ਮੇਰੀ ਗੱਲ ਇਹ, ਮੇਰੇ ਕਹਿਣ ਦਾ ਭਾਵ ਆ ਕਿ ਦੇਖੋ ਤਿੰਨ ਮਹੀਨੇ ਤਿੰਨ ਤਿੰਨ ਮਹੀਨੇ ਡਿਊਟੀ ਲਾਈ ਤੇ ਤਿੰਨ ਮਹੀਨੇ ਮੈਂ ਕੱਢਦੇ ਆਪਣੇ ਜੀ।
ਛੁੱਟੀ ਤੂੰ ਤੂੰ ਜਾ ਆਪਣੀ। ਯਾਰ ਤਿੰਨ ਮਹੀਨੇ ਦੀ ਡਿਊਟੀ ਲਾਈ ਹੈ ਨਾ, ਵੇਖ ਲੈਂਦੇ ਆ ਨਾ ਕਿਹਨੇ ਲਾਈ ਕੀ ਹੋਇਆ, ਜ਼ਰੂਰੀ ਥੋੜੀ ਆਪਾਂ ਦਫ਼ਤਰ ਦਾ ਸਾਰਾ ਵੇਖ ਕੇ ਕਰਾਂਗੇ।
ਸਰ ਪਰ
ਮੈਂ ਤੈਨੂੰ ਉਦੋਂ ਵੀ ਕਿਹਾ ਸੀ ਇਹ ਗੱਲਾਂ ਏਦਾਂ ਨਹੀਂ ਕਰਨ ਵਾਲੀਆਂ, ਤੇਰੀ ਛੁੱਟੀ ਨਹੀਂ ਕੋਈ ਰੋਕਦਾ, ਤੂੰ ਛੁੱਟੀ ਵਾਲੇ ਹੋਣੀ, ਤੇਰੀ ਕੋਈ ਰੋਕਦਾ ਤਾਂ ਦੱਸ।
ਨਹੀਂ ਸਰ,
ਤੇ ਮੈਂ ਤੈਨੂੰ ਕਿਹਾ ਵਾ ਕਿ ਤੈਨੂੰ ਛੁੱਟੀ ਨਹੀਂ ਲੈਣੀ।
ਸਰ ਫਿਰ ਇਹ ਇੱਕ ਗੱਲ ਵਾ ਕਿ ਮੈਂ ਨਾ ਫਿਰ ਇਹ ਨਹੀਂ ਭਾਵਨਾ।
ਮੇਰੇ ਨਾਲ ਨਾ ਜਿਵੇਂ ਗੱਲ ਕਰਿਆ ਕਰ ਨਾਲੇ, ਠੀਕ ਹੈ, ਇਸ ਵਾਲੀ ਗੱਲ ਨਾ ਕਰਿਆ ਕਰ।
ਨਹੀਂ ਸਰ, ਪਰ ਇਹ ਗੱਲ ਗਲਤ ਵਾ।
ਉਹ ਉਦੋਂ ਉਹ ਉਦੋਂ ਵੀ ਵੱਧ ਘੱਟ ਗੱਲਾਂ ਕੀਤੀਆਂ, ਉਹ ਵੱਖਰੀ ਗੱਲ, ਮੈਂ ਤੈਨੂੰ ਨਹੀਂ ਕੁਛ ਕਿਹਾ।
ਪਰ ਸਰ ਗੱਲ ਇਹ ਕਿ ਮੇਰੇ ਨਾਲ ਹੀ ਭਾਵਨਾ ਹੁੰਦੀ ਹੈ ਨਾ, ਮੇਰੇ ਨਾਲ ਹੀਨ ਭਾਵਨਾ ਹੁੰਦੀ ਹੈ, ਫਿਰ ਇਹ ਇਹਦਾ ਮਤਲਬ ਕਿ ਮੈਂ ਆਪਣੇ ਮੈਨੂੰ ਦਬਾਈ ਜਾਉਂਗੇ ਫਿਰ ਇਹ ਮਤਲਬ ਕਿ।
ਮੈਂ ਤੇ ਫੇਰ ਉਹੀ ਗੱਲਾਂ ਤਾਂ ਸ਼ੁਰੂ ਕਰਤੀਆਂ, ਠੀਕ ਹੈ।
ਪਰ ਮੈਂ ਸਰ ਇੱਕ ਗੱਲ ਵਾ, ਪਰ ਮੈਂ ਜਦੋਂ ਤਿੰਨ ਤਿੰਨ ਮਹੀਨੇ ਆਪਾਂ ਜਦੋਂ ਕੱਟੇ ਆ, ਜਦੋਂ ਲਿਖਤੀ ਲੱਗੀ ਤੁਹਾਡੀ ਤੇ ਤਿੰਨ ਮਹੀਨੇ ਉਹਨੇ ਕੱਟ ਲਏ, ਤਿੰਨ ਮਹੀਨੇ ਮੈਂ ਕੱਟ ਲਏ, ਪਰ ਜੋ ਜੋ ਸਹੀ ਗੱਲ ਆ ਪਰ ਹਾਂਜੀ, ਤੇ ਤਿੰਨ ਮਹੀਨੇ ਤਿੰਨ ਮਹੀਨੇ ਮੈਂ ਕੱਟ ਲਏ।
ਉਹਨੇ ਕੱਟੇ ਆ ਨਾ ਤਿੰਨ ਮਹੀਨੇ। ਮੇਰੀ ਗੱਲ ਸੁਣ ਲਓ, ਵੇਖ ਲਾ ਨਾ ਦਫ਼ਤਰ ਦਾ ਕੰਮ ਕਿੱਦਾਂ ਚੱਲਦਾ, ਕਿੱਦਾਂ ਨਹੀਂ ਚੱਲਦਾ।
ਤੇ ਸਰ ਵੇਖੋ, ਚਲੋ ਉਹ
ਵੇਖ ਲਾ ਨਾ ਪਤਾ ਇਹ ਤਾਂ ਪਹਿਲਾਂ ਵੀ ਤਾਂ ਤੇਰੀ ਲੱਗੀ ਹੁੰਦੀ ਸੀ ਡਿਊਟੀ, ਇਹਨਾਂ ਇੰਨੇ ਸਾਲ ਨਹੀਂ ਕੀਤੀ ਤੂੰ ਡਿਊਟੀ।
ਸਰ ਅੱਗੇ ਦਸ ਸਾਲ, ਸਰ ਦਸ ਸਾਲ ਕੱਟੇ ਸਰ, ਇਹ ਸੁੱਖਿਆ ਥੋੜਾ ਕਿ ਇਕੱਲੀ ਗੋਲਡੀ ਨੂੰ ਮੈਂ ਕਰਨੀ ਪ੍ਰਾਪਤੀ ਨਹੀਂ ਕਰਨੀ।
ਮੈਂ ਮੈਂ ਨਹੀਂ ਕਹਿੰਦਾ ਤੈਨੂੰ, ਉਹ ਲਾਗੇ ਬਿਠਾ ਕੇ ਤੁਹਾਨੂੰ ਨਾ
ਹਾਂ ਚਲੋ ਮੈਂ ਤੁਹਾਡੇ ਨੌਲੇਜ ਤਾਂ ਸਰ ਮੈਂ ਚਲੋ ਮੈਂ ਤੁਸੀਂ ਕਿੱਦਣ ਆਉਣਾ, ਤੁਸੀਂ ਮੈਨੂੰ ਦੱਸੋ।
ਮੈਂ ਕੋਈ ਗੱਲ ਨਹੀਂ, ਆ ਜਾਣਾ। ਤੂੰ ਅਜੇ ਜਿਹੜੀ ਛੁੱਟੀ ਲੈਣੀ, ਪਹਿਲਾਂ ਛੁੱਟੀ ਭੇਜ ਆਪਣੀ, ਠੀਕ ਹੈ?
ਚਲੋ ਨਹੀਂ, ਛੁੱਟੀ ਤੇ ਚਲੋ ਉਹ ਹੈਗਾ। ਵੇਖੋ ਤੁਸੀਂ ਸਰ ਬਾਅਦ ਚ ਕੱਲ੍ਹ ਨੂੰ ਕਹਿਣਾ ਕਿ ਵੇ ਗੋਲਡੀ ਤੂੰ ਉਹ ਦੂਜੇ ਪਾਸੇ ਚੱਕਰ 'ਚ ਪਿਆ ਵਾਂ, ਤੇ ਮੈਂ ਤਾਂ
ਕਿਹੜੇ ਚੱਕਰ 'ਚ ਪੈਣਾ, ਕਿਹੜੇ 'ਚ ਜਾਣਾ ਤੂੰ?
ਮੈਂ ਮੈਂ ਤੁਹਾਨੂੰ ਇਹ ਗੱਲ ਕਹਿੰਦਾ ਕਿ ਵੇਖੋ ਕੱਲ੍ਹ ਨੂੰ ਮੈਂ ਕਿਤੇ ਅਫਸਰ ਦੇ ਪੇਸ਼ ਹੋਵਾਂ, ਬਾਅਦ ਚ ਤੁਸੀਂ ਨਾ ਕਹੋ ਕਿ ਗੋਲਡੀ ਤੂੰ ਕਿਸੇ ਅਫਸਰ ਦੇ ਪੇਸ਼ ਹੋਇਆ।
ਨਹੀਂ, ਮੈਂ ਨਹੀਂ ਮੈਂ ਨਹੀਂ ਕਹਿੰਦਾ ਤੈਨੂੰ, ਠੀਕ ਹੈ?
ਹਾਂਜੀ।
ਛੁੱਟੀ ਭੇਜ ਦੇ, ਮੈਂ ਨਹੀਂ ਰੋਕਦਾ। ਮੈਂ ਤੈਨੂੰ ਪੇਸ਼ ਹੋਣ ਤੋਂ ਨਹੀਂ ਕਹਿੰਦਾ, ਠੀਕ ਹੈ?
ਅੱਛਾ ਜੀ।
ਜਿਹੜੇ ਹਰ ਬੰਦੇ ਦਾ ਹੱਕ ਵਾ ਪੇਸ਼ ਹੋਣਾ ਯਾਰ।
ਹਾਂ, ਉਹ ਤਾਂ ਗੱਲ ਹੈ, ਉਹ ਉਹ ਹਰੇਕ ਬੰਦੇ ਨੇ ਆਪਣਾ ਹੱਕ ਲੈਣਾ ਵਾ ਜੀ।
ਹਾਂ, ਕੋਈ ਗੱਲ ਨਹੀਂ, ਠੀਕ ਹੈ?
ਹਾਂਜੀ ਹਾਂਜੀ।
ਆਪਣੀ ਛੁੱਟੀ ਭੇਜੋ ਰਾਮ। ਓਕੇ।
ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ ਹੈ ਸਰ।
ਹਾਂਜੀ, ਆਹ ਵੇਖੋ ਜੀ ਆਰਡਰ ਵਾ ਮੇਰੇ ਕੋਲ ਡਿਊਟੀ ਤੇ, ਮੇਰੇ ਇਕੱਲੇ ਦੀ ਹੀ ਡਿਊਟੀ ਲਗਾਈ ਗਈ ਆ, ਜੋ ਕਿ ਮਾਰਕੀਟ ਕਮੇਟੀ ਦੇ ਵਿੱਚ ਤਿੰਨ ਸੇਵਾਦਾਰ ਵਾ, ਇੱਕ ਚੌਂਕੀਦਾਰ ਵੀ ਹੈਗਾ ਜੀ।
ਜੀ।
ਕੀ ਗੱਲ ਉਹਨਾਂ ਦੀ ਡਿਊਟੀ ਨਹੀਂ ਲਗਾਈ ਜਾਂਦੀ? ਮੈਂ ਇੱਕ ਐਸੀ ਹੋਣ ਦੇ ਕਰਕੇ ਮੇਰੇ ਨਾਲ ਧੱਕਾ ਕੀਤਾ ਜਾਂਦਾ ਵਾ ਜੀ। ਜਿੰਨੀਆਂ ਵੀ ਡਿਊਟੀਆਂ ਆਉਂਦੀਆਂ ਵਾ ਮੈਨੂੰ ਭੇਜਦੇ ਆ ਜੀ, ਕਿਉਂਕਿ ਮੈਂ ਐਸੀ ਹੋਣ ਦੇ ਕਾਰਨ ਮੇਰੀ ਡਿਊਟੀ ਲਗਾਈ ਜਾਂਦੀ ਆ ਤੇ ਮੇਰੇ ਨਾਲ ਧੱਕਾ ਕੀਤਾ ਜਾਂਦਾ ਵਾ। ਇਹ ਜਿਹੜੇ ਮੁਲਾਜ਼ਮ ਸੇਵਾਦਾਰ ਵਾ ਜੀ, ਇਹ ਵੱਡੇ ਅਫਸਰਾਂ ਨਾਲ ਸੰਬੰਧ ਰੱਖਦੇ ਆ, ਠੀਕ ਆ ਜੀ। ਅਫਸਰ ਇਹਨਾਂ ਦੀ ਡਿਊਟੀ ਕੱਟ ਦਿੰਦੇ ਆ, ਇਹਨਾਂ ਦੀ ਡਿਊ ਇਹਨਾਂ ਦੀ ਡਿਊਟੀ ਲਗਾਈ ਜਾਂਦੀ ਆ ਜੀ। ਜੇ ਕੋਈ ਕੋਰਟ ਕੇਸ ਹੁੰਦਾ, ਉਹਦੇ ਵਿੱਚ ਵੀ ਮੇਰੀ ਡਿਊਟੀ ਲਗਾਈ ਜਾਂਦੀ ਆ ਜੀ। ਵੇਖੋ, ਕੋਰਟ ਕੇਸ ਦੇ ਵਿੱਚ ਸੈਕਟਰੀ ਸਾਹਿਬ ਦੇ ਜੋ ਵੀ ਹੁਕਮ ਜਾਰੀ ਹੁੰਦੇ ਆ, ਇਹ ਸੈਕਟਰੀ ਮਾਰਕੀਟ ਕਮੇਟੀ ਨੂੰ ਜਾਣਾ ਪੈਂਦਾ ਵਾ ਜੀ ਜਾਂ ਲੇਖਾਕਾਰ ਸਾਹਿਬ ਨੂੰ। ਇਹ ਜੀ ਇੱਕ ਚੌਂਕੀਦਾਰ ਨੂੰ ਭੇਜ ਦਿੰਦੇ ਆ। ਬਾਕੀ ਵੀ ਮੁਲਾਜ਼ਮ ਹੈਗੇ, ਆਪਸ਼ਨ ਕਾਡਰ ਵੀ ਹੈਗਾ ਉੱਥੇ ਜੀ। ਤੇ ਮੇਰੀ ਅਫਸਰਾਂ ਅਗਾੜੀ ਇਹੋ ਮੰਗ ਵਾ ਕਿ ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਤੇ ਇਹਨਾਂ ਕੋਲ ਪੁੱਛਿਆ ਜਾਵੇ ਕਿ ਕੀ ਗੱਲ ਇੱਕ ਛੋਟੇ ਬੰਦੇ ਨਾਲ ਹੀ ਧੱਕਾ ਕੀਤਾ ਜਾਂਦਾ ਵਾ? ਕੀ ਗੱਲ ਇਹ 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 ਪੰਜਾਬ ਸਰਕਾਰ ਕੋਲ ਤਨਖਾਹ ਨਹੀਂ ਲੈਂਦੇ ਜੀ? ਤੇ ਮੇਰੀ ਇਹੀ ਮੰਗ ਵਾ, ਇਹ ਵੀ ਤਨਖਾਹ ਲੈਂਦੇ ਆ, ਇਹ ਵੀ ਟਾਈਮ ਸਿਰ ਨਹੀਂ ਆਉਂਦੇ। ਮੇਰੀ ਅਫਸਰਾਂ ਅਗਾੜੀ ਇਹੋ ਮੰਗ, ਇਹਨਾਂ ਨੂੰ ਇਨਕੁਆਇਰੀ ਕੀਤੀ ਜਾਵੇ ਤੇ ਜੋ ਵੀ ਮੇਰੇ ਨਾਲ ਧੱਕਾ ਕੀਤਾ ਜਾਂਦਾ ਤੇ ਅਫਸਰ ਮੈਨ- ਮੇਰਾ ਪੂਰਾ ਸਹਿਯੋਗ ਦੇਣ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਜਸਪਾਲ ਚੰਦਨ ਗੱਲ ਕਰ ਰਹੇ ਸ਼੍ਰੀ ਹਰਮਿੰਦਰ ਸਾਹਿਬ ਤੋਂ ਜੀ।
ਹਾਂਜੀ।
ਸਰ, ਇੱਕ ਮਸਲਾ ਧਿਆਨ ਵਿੱਚ ਆਇਆ ਕਿ ਮੁੰਡਾ ਇੱਕ ਤੁਹਾਡੇ ਸੇਵਾਦਾਰ ਆ।
ਹਾਂਜੀ।
ਤਾਂ ਉਹਦਾ ਕਹਿਣਾ ਹੈ ਕਿ ਮੈਨੂੰ ਲਗਾਤਾਰ ਜਿਹੜੀ ਡਿਊਟੀ ਦੇਣੇ ਪੈ ਰਹੀ ਹੈ, ਨਾਈਟ ਡਿਊਟੀ ਜਿਹੜੀ ਹੈ, ਮਤਲਬ ਸੋਲਾਂ ਪੰਦਰਾਂ ਸੋਲਾਂ ਘੰਟੇ ਡਿਊਟੀ ਦੇਣੇ ਪੈ ਰਹੀ ਮੈਨੂੰ ਨਾਈਟ ਡਿਊਟੀ, ਔਰ ਸੇਵਾਦਾਰ ਇੱਕ ਹੋਰ ਹੈਗਾ ਨਾਈਟ ਵਾਲਾ, ਉਹਦੀ ਡਿਊਟੀ ਨਹੀਂ ਲਗਾਈ ਜਾਂਦੀ, ਕੀ ਕਾਰਨ ਆ?
ਹਾਂਜੀ। ਉਹ ਸਰ ਕਾਰਨ ਕੱਲ ਵੀ ਮੈਂ ਇੱਕ ਤੁਹਾਡੇ ਪੱਤਰਕਾਰ ਸਾਹਿਬਾਨ ਦਾ ਫੋਨ ਆਇਆ ਸੀ, ਉਹਨਾਂ ਨੂੰ ਵੀ ਕਲੀਅਰ ਕੀਤਾ ਸੀ। ਹੁਣੇ ਰੋਜ਼ ਹੀ ਪਹੁੰਚਦਾ ਵਾ। ਐਕਚੁਅਲੀ ਇਹ ਬਲੈਕਮੇਲਿੰਗ ਟਾਈਪ ਹੋ ਰਿਹਾ ਕੰਮ ਇਹਨਾਂ ਦਾ।
ਹਾਂਜੀ।
ਐਕਚੁਅਲੀ ਮੈਂ ਕਿਹਾ ਬਲੈਕਮੇਲਿੰਗ ਟਾਈਪ ਹੋ ਰਿਹਾ ਕੰਮ। ਪਹਿਲਾਂ ਦਸ ਸਾਲ ਇਹ ਬੰਦੇ ਨੇ ਡਿਊਟੀ ਕੀਤੀ ਉਸੇ ਉਸੇ ਸੀਟ ਤੇ ਹੀ, ਠੀਕ ਹੈ ਜੀ।
ਨਹੀਂ, ਕੀ ਸੇਵਾਦਾਰ ਹੋਰ ਹੈਗਾ ਕੋਈ ਨਾਈਟ ਡਿਊਟੀ ਵਾਲਾ?
ਮੇਰੀ ਗੱਲ ਸੁਣ ਲਓ ਨਾ ਜੀ ਪਹਿਲਾਂ, ਮੇਰਾ ਪੱਖ ਪੂਰਾ ਸੁਣ ਲਓ ਤੁਸੀਂ ਪਹਿਲਾਂ।
ਜੀ। ਨਹੀਂ, ਆਪਾਂ ਇਦਾਂ ਕਰੀ, ਮੇਰੀ ਸੁਣੋ ਗੱਲ, ਤੁਸੀਂ ਬੈਠਣਾ ਚੇਅਰ ਤੇ ਕਿੱਦਣ ਬੈਠਣਾ ਆ?
ਗੱਲ ਦੱਸੋ ਤੁਸੀਂ।
ਆਪਾਂ ਤੁਹਾਡਾ ਫਿਰ ਉਹ ਲੈ ਲਾਂਗੇ ਨਾ ਬਾਈਟ ਤੁਹਾਡੀ ਲੈ ਲਾਂਗੇ, ਫਿਰ ਜੋ ਤੁਸੀਂ ਕਹਿਣਾ ਕਹਿ ਲਿਓ ਨਾ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਿੱਦਣ ਮੈਂ ਇੱਕ ਦੋ ਮੀਟਿੰਗਸ ਹੈਗੀਆਂ ਹੈੱਡ ਆਫਿਸ ਇੱਧਰ ਉੱਧਰ, ਜਿੱਦਣ ਮੈਂ ਹੋਇਆ ਤੁਹਾਨੂੰ ਮੈਂ ਆਪ ਕਾਲ ਕਰ ਲਾਂਗਾ, ਤੁਸੀਂ ਆ ਜਿਓ।
ਕਿਉਂਕਿ ਉਹਦਾ ਕਹਿਣਾ ਹੈ ਕਿ ਇੱਕ ਮੈਂ ਐਸਸੀ ਪਰਿਵਾਰ ਨਾਲ ਸੰਬੰਧ ਰੱਖਦਾ ਤੇ ਮੈਨੂੰ ਬਹੁਤ ਜ਼ਿਆਦਾ ਦਬਾਇਆ ਜਾ ਰਿਹਾ ਆ।
ਉਹ ਮੈਂ ਤੁਹਾਨੂੰ ਕਹਿ ਰਿਹਾ, ਮੇਰਾ ਕਹਿਣਾ ਇਹ ਹੈ ਕਿ ਮੇਰੇ ਨਾਲ ਬਲੈਕਮੇਲਿੰਗ ਕੀਤੀ ਜਾ ਰਹੀ ਹੈ।
ਕਿਸ ਕਾਰਨ ਕਿ ਕਿ- ਕਿਸ ਕਿ- ਕਿਸ ਚੀਜ਼ ਨੂੰ ਲੈ ਕੇ?
ਹਾਂਜੀ,
ਤੁਹਾਨੂੰ ਬਲੈਕਮੇਲ ਕਿਸ ਵਜ੍ਹਾ ਨਾਲ ਕੀਤਾ ਜਾ ਰਿਹਾ ਉਹਦੇ ਵੱਲੋਂ?
ਇਹ ਬਲੈਕਮੇਲਿੰਗ ਹੀ ਆ ਨਾ ਕਿ ਐਸਸੀ ਦਾ ਕਹਿ ਕੇ, ਜਾਂ ਮੈਨੂੰ ਪਹਿਲਾਂ ਕਹਿੰਦੇ ਮੈਂ ਐਸਸੀ ਕਮਿਸ਼ਨ ਕੋਲ ਜਾਵਾਂਗਾ ਜੀ, ਮੇਰੀ ਡਿਊਟੀ ਚੇਂਜ ਕਰ ਦਿਓ।
ਦੇਖੋ ਜਦੋਂ ਨਹੀਂ
ਮੈਂ ਇਹਨੂੰ ਬੜੇ ਪਿਆਰ ਨਾਲ ਕਿਹਾ ਸੀ ਕਿ ਦੇਖੋ, ਆਪਾਂ ਦਫ਼ਤਰੀ ਹਿੱਤ ਵੀ ਦੇਖਣੇ ਹੁੰਦੇ ਆ ਡਿਊਟੀ 'ਚ, ਠੀਕ ਹੈ ਜੀ?
ਚਲੋ ਆਪਾਂ ਮੰਨ ਲਿਆ ਕਿ ਸੁਣੋ, ਜੇ ਉਹਦੀ ਨਾਈਟ ਡਿਊਟੀ ਹੈਗੀ ਹੈ ਤੇ ਫਿਰ ਉਹਦੀ ਦਿਨ ਦੀ ਕਾਹਤੋਂ ਲਗਾਈ ਜਾਂਦੀ ਹੈ ਜੀ?
ਐਸਸੀ ਬੀਸੀ ਜੀ ਜੀ ਦਿਨ ਦੀ ਤਾਂ ਕੋਈ ਨਹੀਂ ਲਾਈ ਜਾਂਦੀ ਜੀ, ਦੱਸੋ ਕਿਹੜੀ ਲਗਾਈ?
ਨਹੀਂ, ਉਹਨਾਂ ਦਾ ਕਹਿਣਾ ਹੈ, ਮੇਰੇ ਕੋਲ ਵੀਡੀਓ ਉਹਦੇ ਸਾਰੀ ਮੇਰੇ ਕੋਲ, ਉਹਨਾਂ ਨੇ ਬ- ਦਫ਼ਤਰ ਆਣ ਕੇ ਸਾਰਾ ਉਹਨਾਂ ਨੇ ਪੱਖ ਦਿੱਤਾ ਆਪਣਾ ਕਿ ਜਦੋਂ ਵੀ ਕੋਈ ਸਰਕਾਰੀ ਹੁਣ ਡਿਊਟੀ ਛੱਬੀ ਜਨਵਰੀ ਦੀ ਫੇਰ ਡਿਊਟੀ ਦੇ ਆਰਡਰ ਆ ਗਏ ਉਹਨੂੰ।
ਹਾਂਜੀ, ਛੱਬੀ, ਦੇਖੋ, ਛੱਬੀ ਜਨਵਰੀ ਦੀ ਜਿਹੜੀਆਂ ਡਿਊਟੀਆਂ ਹੁੰਦੀਆਂ ਨਾ, ਉਹ ਡੀਸੀ ਸਾਹਿਬ ਵੱਲੋਂ ਆਈਆਂ ਹੁੰਦੀਆਂ, ਅਸੀਂ ਨਹੀਂ ਲਗਾਈ।
ਜੀ।
ਡੀਸੀ ਸਾਹਿਬ ਵੱਲੋਂ ਜਿਹੜੀ ਲਿਸਟ ਜਾਂਦੀ, ਉਹਨਾਂ ਚੋਂ ਬਣ ਕੇ ਰੈਂਡਮਲੀ ਸਿਲੈਕਟ ਕਰ ਲੈਂਦੇ ਕਈ, ਠੀਕ ਹੈ ਜੀ?
ਤੇ ਫਿਰ ਵੇਖੋ ਜੀ,
ਉਹ ਇਹਨਾਂ ਦੀ ਡਿਊਟੀ, ਮੇਰੀ ਗੱਲ ਸੁਣ ਲਓ ਜੀ, ਉਹ ਡਿਊਟੀ ਲੱਗੀ ਆ ਸਿਰਫ ਤਿੰਨ ਦਿਨ ਵਾਸਤੇ, ਨਾ ਕਿ ਪੱਕੀ ਡਿਊਟੀ ਲੱਗੀ।
ਨਹੀਂ ਬਟ ਵੇਖੋ ਨਾ, ਉਹ ਜੋ ਇੱਕ ਇਨਸਾਨ ਰਾਤ ਡਿਊਟੀ ਦੇ ਰਿਹਾ, ਸਵੇਰੇ ਨੌ ਵਜੇ ਡਿਊਟੀ ਸਮਾਪਤ ਹੁੰਦੀ ਆ, ਉਸ ਤੋਂ ਬਾਅਦ ਉਹ ਉਹਦੀ ਕਿੱਥੇ ਡਿਊਟੀ ਲੱਗਦੀ, ਉਹ ਕਿੱਦਾਂ ਪਹੁੰਚੂਗਾ ਜੀ?
ਹਾਂਜੀ, ਹੂੰ ਕਿੱਦਾਂ ਜੀ?
ਉਹਦੀ ਡਿਊਟੀ ਨਾਈਟ ਦੀ ਡਿਊਟੀ ਸਵੇਰੇ ਨੌ ਵਜੇ, ਨੌ ਵਜੇ।
ਦੇਖੋ, ਮੇਰੀ ਗੱਲ ਸੁਣੋ ਜੀ, ਉਹਦੇ 'ਚ ਕੀ ਉਹਦੇ 'ਚ ਕੀ ਹੁੰਦਾ, ਜੇ ਇੱਦਾਂ ਦੀਆਂ ਡਿਊਟੀਆਂ ਲੱਗਦੀਆਂ ਨਾ, ਉਹਦੇ 'ਚ ਜ਼ਿਆਦਾਤਰ ਮੁਲਾਜ਼ਮ ਜਿਹੜੇ ਐਡਜਸਟ ਕਰ ਲੈਂਦੇ।
ਹਾਂਜੀ।
ਜੇ ਕੋਲ ਕੋਈ ਨਹੀਂ ਹੁੰਦਾ ਤਾਂ ਲਿਖ ਕੇ ਦੇ ਦਿਓ, ਉਹਨਾਂ ਦਿਨਾਂ ਦੀ ਆਪਾਂ ਡਿਊਟੀ ਲਾ ਦਿੰਦੇ ਇਹਦੀ, ਹੋਰ ਕਿਸੇ ਦੀ ਉਹ ਤੇ ਲਾ ਦਾਂਗੇ, ਕੋਈ ਪ੍ਰੋਬਲਮ ਨਹੀਂ। ਆਪਾਂ ਥੋੜੀ ਡਬਲ ਕੰਮ ਥੋੜੀ ਲਵਾਂਗੇ ਕਿਸੇ ਕੋਲ।
ਨਹੀਂ, ਉਹ ਉਦੋਂ ਉਹ
ਹੁਣ ਪਿੱਛੇ ਜੇ ਛੁੱਟੀ ਗਿਆ, ਪਿੱਛੇ ਸੁਣ ਲਓ ਮੇਰੀ ਗੱਲ, ਪਿੱਛੇ ਜੇ ਛੁੱਟੀ ਗਿਆ ਏ ਤੇ ਆਪਾਂ ਦੂਸਰੇ ਬੰਦੇ ਦੀ ਡਿਊਟੀ ਲਾਈ ਸੀ ਕਿ ਤੂੰ ਡਿਊਟੀ ਕਰ, ਉਹਨੇ ਛੁੱਟੀ।
ਹੂੰ
ਆਪਾਂ ਕਿਸੇ ਦੀਆਂ ਛੁੱਟੀਆਂ ਦੂਜੀਆਂ ਤੀਜੀਆਂ ਇਹ ਥੋੜੀ ਰੋਕ ਸਕਦੇ।
ਨਹੀਂ, ਸੇਵਾਦਾਰ ਹੋਰ ਵੀ ਉਦੋਂ ਉਹਦਾ ਕਹਿਣਾ ਸੀਗਾ ਸੇਵਾਦਾਰ ਹੋਰ ਵੀ ਹੈਗੇ, ਮੇਰੇ ਤੋਂ ਇਲਾਵਾ ਹੋਰ ਵੀ ਹੈਗੇ ਸੇਵਾਦਾਰ।
ਸਰ, ਉਹ ਉਹੀ ਤਾਂ ਮੇਰੀ ਗੱਲ ਸੀ ਨਾ, ਤੁਸੀਂ ਸੁਣਦੇ ਉਹੀ ਤਾਂ ਮੈਂ ਤੁਹਾਨੂੰ ਕਿਹਾ ਕਿ ਮੈਂ ਆਪਣਾ ਪੱਖ ਦੱਸਦਾ, ਤੁਸੀਂ ਕਿਹਾ ਬਾਈਟ ਲੈਣਾ।
ਜੀ। ਤੇਰਾ ਨਾਮ ਹੈ ਪੂਰਾ ਹੈਂ?
ਪ੍ਰਭਦੀਪ।
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਜਸਪਾਲ ਚੰਦਨ ਗੱਲ ਕਰਦਾ ਸ਼੍ਰੀ ਹਰਗੋਬਿੰਦ ਸਾਹਿਬ ਤੋਂ।
ਹਾਂਜੀ ਹਾਂਜੀ।
ਸਰ, ਇੱਕ ਪ੍ਰਭਦੀਪ ਆ ਨਾਈਟ ਡਿਊਟੀ ਤੇ ਆ ਚੌਂਕੀਦਾਰ ਮਾਰਕੀਟ ਕਮੇਟੀ ਸ਼੍ਰੀ ਹਰਗੋਬਿੰਦਪੁਰ ਸਾਹਿਬ।
ਹਾਂਜੀ ਹਾਂਜੀ।
ਸਰ, ਉਹਦੀ ਨਾਈਟ ਡਿਊਟੀ ਆ ਤੇ ਔਰ ਲਗਾਤਾਰ ਕੋਈ ਡਿਊਟੀ ਲਈ ਜਾ ਰਹੀ, ਜਦ ਕਿ ਹੋਰ ਵੀ ਇੱਕ ਚ- ਚੌਂਕੀਦਾਰ ਹੈਗਾ ਨਾਈਟ ਦਾ, ਉਹਦੀ ਡਿਊਟੀ ਨਹੀਂ ਲੱਗਦੀ। ਕਹਿੰਦਾ ਕਿ ਮੈਨੂੰ ਐਸਸੀ ਹੋਣ ਦੇ ਕਾਰਨ ਮੈਨੂੰ ਮਤਲਬ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਲਗਾਤਾਰ।
ਉਹ ਸਰ ਡਿਊਟੀ ਵਾਲਾ ਤੁਸੀਂ ਸਕੱਤਰ ਸਾਹਿਬ ਨਾਲ ਕਰੋ, ਉਹਨਾਂ ਨੇ ਕਰਾਉਣੀ ਹੁੰਦੀ ਜੀ ਡਿਊਟੀ।
ਬਟ ਉਹਨਾਂ ਮੇਰੀ ਗੱਲ ਹੋਈ ਆ ਤੇ ਉਹ ਕੁਝ ਕਹਿ ਰਿਹਾ ਕਿ ਮਤਲਬ ਉਹ ਇੱਦਾਂ ਜੀ ਉੱਦਾਂ, ਮਤਲਬ ਕੋਈ ਗੱਲ ਪ੍ਰੋਪਰ ਦੱਸੀ ਨਹੀਂ ਆ। ਤੇ ਇਹ ਵਿਚਾਰੇ ਦਾ ਨਾਈਟ ਡਿਊਟੀ ਸੋ ਪੰਦਰਾਂ ਸੋਲਾਂ ਘੰਟੇ ਨਾਈਟ ਡਿਊਟੀ ਦਿੰਦਾ ਆ, ਠੀਕ ਹੈ ਜੀ।
ਅੱਛਾ ਜੀ।
ਤੇ ਔਰ ਪਿਛਲੇ ਸੈਕਟਰੀ ਸਾਹਿਬ ਨੇ ਜਿਹੜੇ ਦੋ ਨਾਈਟ ਡਿਊਟੀ 'ਤੇ ਸੀਗੇ, ਇਹਨਾਂ ਦੀ ਤਿੰਨ ਤਿੰਨ ਮਹੀਨੇ ਡਿਵਾਈਡ ਕਰਤੀ ਸੀ ਵੀ ਤਿੰਨ ਮਹੀਨੇ ਤੁਸੀਂ ਔਰ ਤਿੰਨ ਮਹੀਨੇ ਤੁਸੀਂ ਮਤਲਬ ਨਾਈਟ ਡਿਊਟੀ ਦੇਵੋਗੇ, ਠੀਕ ਹੈ ਜੀ।
ਇਹਦੀ ਜਨਵਰੀ ਇੱਕ ਨੂੰ ਮਤਲਬ ਇਹਦੀ ਜਿਹੜੇ ਤਿੰਨ ਮਹੀਨੇ ਪੂਰੇ ਹੋ ਗਏ ਆ ਪ੍ਰਭ ਦੇ, ਬਟ ਦੂਸਰੇ ਜਿਹੜਾ ਰਾਤ ਦਾ ਚੌਂਕੀਦਾਰ ਉਹਦੀ ਡਿਊਟੀ ਅਜੇ ਤੱਕ ਸਕੱਤਰ ਸਾਹਿਬ ਨੇ ਨਹੀਂ ਲਾਈ।
ਉਹ ਸਰ ਤੁਸੀਂ ਉਹਨਾਂ ਨਾਲ ਹੀ ਕਰੋ ਨਾ ਜੀ, ਉਹ ਮੇਰੇ ਕੋਲ ਨਹੀਂ ਡਿਊਟੀ, ਮੈਂ ਲਾ ਨਹੀਂ ਸਕਦਾ ਇਹਨਾਂ ਦੀ ਜੀ।
ਅਤੇ ਇੱਕ ਤਾਂ ਨਾਈਟ ਡਿਊਟੀ ਉਹਦੀ ਸੋਲਾਂ ਘੰਟੇ ਲੱਗ ਗਏ ਅਤੇ ਨੌ ਵਜੇ ਮਤਲਬ ਉਹ ਉਹਦੇ ਸ ਸਵੇਰੇ ਫਰੀ ਹੁੰਦਾ, ਫਾਰਗ ਹੁੰਦਾ ਡਿਊਟੀ ਤੋਂ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਅਤੇ ਉੱਤੋਂ ਕੀ ਆ ਜੀ, ਇਹਦੀ ਛੱਬੀ ਜਨਵਰੀ ਦੀ ਵਿਚਾਰੇ ਦੀ ਫੇਰ ਡਿਊਟੀ ਲਾ ਤੀ ਆ।
ਉਹ ਸਰ ਉੱਥੋਂ ਆਪਣਾ ਡੀਐਮਓ ਸਾਹਿਬ ਵੱਲੋਂ ਲੱਗੀ ਆ ਜੀ।
ਆਹੋ, ਤੁਹਾਡੇ ਵੱਲੋਂ ਦੱਸ ਰਹੇ ਸੀਗੇ ਫੋਟੋ ਮੰਗ ਰਹੇ ਆ।
ਹਾਂ, ਮੈਂ ਫੋਨ ਕੀਤਾ ਸੀ ਕਿਉਂਕਿ ਮੈਨੂੰ ਉਧਰੋਂ ਡੀਸੀ ਸਾਹਿਬ ਵੱਲੋਂ, ਜਿਹੜੀ ਡੀਸੀ ਆਫਿਸ ਨਾ, ਉਹਨਾਂ ਨੇ ਆਇਡੈਂਟੀ ਕਾਰਡ ਬਣਾਉਣੇ ਆ ਤੇ ਉਹਨਾਂ ਵੱਲੋਂ ਚਿੱਠੀ ਆਈ ਵੀ ਅੱਜ ਅੱਜ ਆਇਡੈਂਟੀ ਕਾਰਡ ਬਣਵਾ ਲਓ।
ਸਰ ਦੇਖੋ, ਚਲੋ ਕਾਰਨ ਇੱਦਾਂ ਆ ਵੀ ਜੇ ਇੱਥੇ ਦੋ ਚੌਂਕੀਦਾਰ ਹੈਗੇ ਆ ਤਾਂ ਇੱਕੋ ਨੂੰ ਦਬੱਲੀ ਜਾਣਾ, ਉਹ ਵੀ ਤਾਂ ਕੋਈ ਗੱਲ ਬਣਦੀ ਨਹੀਂ ਨਾ। ਉਹ ਵਿਚਾਰਾ ਹੁਣ ਉਹ ਉੱਪਰ ਤੱਕ ਸਾਡੇ ਤੱਕ ਪਹੁੰਚ ਕੀਤੀ ਹੈ ਕਿ ਮੇਰੀ ਸੁਣਵਾਈ ਕਿਤੇ ਨਹੀਂ ਹੋ ਰਹੀ।
ਚਲੋ ਫਿਰ ਆ ਜਿਓ ਤੁਸੀਂ ਕੱਲ੍ਹ ਆ ਜਿਓ, ਸਕੱਤਰ ਸਾਹਿਬ ਨੇ ਵੀ ਆਉਣਾ
ਇਹ ਕਿੱਥੇ ਜੀ?
ਉੱਥੇ ਦਫ਼ਤਰ ਜੀ।
ਸ਼੍ਰੀ ਹਰਗੋਬਿੰਦ ਸਾਹਿਬ।
ਹਾਂਜੀ ਹਾਂਜੀ।
ਬਟ ਉਹ ਕਹਿੰਦਾ ਕਿ ਮੈਂ ਆਉਣਾ ਹੀ ਨਹੀਂ ਦੋ ਤਿੰਨ ਦਿਨ, ਮੈਂ ਆਉਣਾ ਆ ਹੀ ਨਹੀਂ ਰਿਹਾ।
ਨਹੀਂ, ਤੁਸੀਂ ਜਿਹੜੀ ਤੁਹਾਡੀ ਮੈਂ ਕਿਹਾ ਕੁਐਸਚਨ ਹੈਗਾ ਉਹ ਸਕੱਤਰ ਸਾਹਿਬ ਦੇ ਉਹਦੀ ਜੁਰਿਸਡਿਕਸ਼ਨ ਦਾ।
ਸਕੱਤਰ ਸਾਹਿਬ ਜੀ ਕਹਿ ਰਹੇ ਕਿ ਮੈਂ ਦੋ ਤਿੰਨ ਦਿਨ ਬਿਜੀ, ਮੈਂ ਨਹੀਂ ਆ ਸਕਦਾ ਇੱਥੇ।
ਅੱਛਾ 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 ਜੀ।
ਜੀ।
ਠੀਕ ਆ ਠੀਕ ਆ ਠੀਕ ਆ। ਮੈਂ ਫਿਰ ਸਰ ਹੁਣ ਨਹੀਂ ਇਹਦੇ ਤੇ ਕਮੈਂਟ ਦੇ ਸਕਦਾ, ਡਿਊਟੀਆਂ ਕਿਉਂਕਿ ਉਹਨਾਂ ਕੋਲੇ ਹੁੰਦੀਆਂ ਪਾਵਰ ਜੀ।
ਹਾਂ, ਇਹਦਾ ਵੇਖੋ ਜ਼ਰੂਰ, ਕਿਉਂਕਿ ਨਿਊਜ਼ ਚੱਲਣੀ ਆ ਅਤੇ ਮੈਂ
ਚਲੋ ਕੋਈ ਨਹੀਂ, ਉਹਦੇ ਨਾਲ ਕਰ ਲਵਾਂਗੇ, ਸਕੱਤਰ ਸਾਹਿਬ ਨਾਲ ਗੱਲ ਕਰ ਲਾਂਗੇ ਜੀ। ਕਰ ਲਵਾਂਗਾ ਉਹਨਾਂ ਨੂੰ ਆਇਆ ਸੀ ਫੋਨ ਤੁਹਾਡਾ।
ਕਿਉਂਕਿ ਸੇਵਾਦਾਰ ਹੋਰ ਵੀ ਹੈਗੇ ਆ, ਦੋ ਚੌਂਕੀਦਾਰ ਆ, ਚੌਂਕੀਦਾਰ ਤੋਂ ਸੇਵਾਦਾਰ ਵੀ ਹੈਗੇ ਅਤੇ ਇੱਕ ਵੇਖੋ ਨਾਈਟ ਡਿਊਟੀ ਦੇ ਕੇ ਅਤੇ ਗੁਰਦਾਸਪੁਰ ਡਿਊਟੀ ਲੱਗਦੀ ਪਈ ਅਤੇ ਸਵੇਰੇ ਨੌ ਵਜੇ ਫਰੀ ਇੱਥੋਂ ਹੋ ਕੇ ਅਤੇ ਕਿ ਕਦੋਂ ਗੁਰਦਾਸਪੁਰ ਪਹੁੰਚੂਗਾ? ਰਾਤ ਸਾਰੀ ਰਾਤ ਦਾ ਜਾਗਿਆ ਬੰਦਾ ਡਿਊਟੀ ਦੇਣ ਦੇ ਸਕਦਾ? ਦੱਸੋ ਤੁਸੀਂ। ਧੱਕਾ ਇਹ ਤਾਂ ਧੱਕਾ ਧੱਕਾ ਕਰਨ ਵਾਲੀ ਗੱਲ ਆ।
ਨਹੀਂ, ਇਹ ਮੈਨੂੰ ਕਹਿੰਦਾ ਕਹਿੰਦਾ ਮੇਰੀ ਉਹਦੇ ਬਾਰੇ ਜੇ ਗੱਲ ਹੋ ਗਈ ਆ, ਪ੍ਰਭ ਨੇ ਮੈਨੂੰ ਦੱਸਿਆ ਵੀ ਡੀਐਮਓ ਸਾਹਿਬ ਨਾਲ ਕਹਿੰਦਾ ਮੇਰੀ ਗੱਲ ਹੋ ਗਈ ਆ।
ਉਹ ਤਾਂ ਵਿਚਾਰਾ ਕਲਪਦਾ ਪਿਆ ਜੀ। ਮੇਰੇ ਕੋਲੋਂ ਦਫ਼ਤਰੇ ਪਹੁੰਚੇ ਸੀ ਅੱਜ ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਕਾਲ ਕਰ ਰਿਹਾ
ਅੱਛਾ ਅੱਛਾ ਜੀ।
ਜੀ। ਅਤੇ ਪਲੀਜ਼ ਇਸ ਚੀਜ਼ ਵੱਲ ਜ਼ਰੂਰ ਧਿਆਨ ਦਿਓ, ਜੇ ਚੌਂਕੀਦਾਰ ਦੋ ਆ ਤਾਂ ਇਹਨਾਂ ਦੀ ਜੋ ਡਿਊਟੀ ਬਣਦੀ ਹੈ ਥੋੜ੍ਹੀ ਵੀ ਇੱਕ ਚੌਂਕੀਦਾਰ ਘਰੇ ਬੈਠਾ ਰਹੇ ਹੈ ਨਾ, ਅਤੇ ਤਨਖਾਹ ਤਾਂ ਸਰਕਾਰੀ ਤਨਖਾਹ ਤਾਂ ਉਹ ਵੀ ਚੱਕ ਹੀ ਰਿਹਾ ਨਾ।
ਠੀਕ ਆ ਠੀਕ ਆ। ਬਿਲਕੁਲ ਬਿਲਕੁਲ ਜੀ।
ਹਾਂ ਅਤੇ।